ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਤਿਹਾਸਕ ਨਗਰ ਸ਼੍ਰੀ ਡੱਲਾ ਸਾਹਿਬ ਦੀ ਪਵਿੱਤਰ ਧਰਤੀ, ਜਿੱਥੇ ਹਰ ਸਾਲ ਜੋ ਮੱਸਿਆ ਤੇ ਮੇਲਾ ਮਨਾਇਆ ਜਾਂਦਾ ਜੀ। ਇਸ ਵਾਰ ਵੀ ਜੋ ਇੱਕ ਅਤੇ ਦੋ ਅਕਤੂਬਰ ਨੂੰ ਸ਼੍ਰੀ ਡੱਲਾ ਸਾਹਿਬ ਵਿਖੇ ਜੋੜ ਮੇਲਾ ਮਨਾਇਆ ਜਾ ਰਿਹਾ, ਉਸ ਦੇ ਸਬੰਧ ਵਿੱਚ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਜੋ ਹਰ ਸਾਲ ਇਸ ਜਗ੍ਹਾ ਤੇ ਲੰਗਰ ਅਤੇ ਪਾਰਕਿੰਗ ਦੀ ਸੇਵਾ ਕੀਤੀ ਜਾਂਦੀ ਹੈ। ਇਹ ਜੋ ਡੱਲਾ ਸਾਹਿਬ ਨੂੰ ਜੋ ਗੋਦ ਪਿੰਡ ਲਿਆ ਸੰਤ ਸੀਚੇਵਾਲ ਵੱਲੋਂ, ਇਹ ਮਾਡਲ ਪਿੰਡ ਬਣਾਇਆ ਜੀ। ਇਹ ਜੋ ਟਰੀਟਮੈਂਟ ਪਲਾਂਟ ਜੋ ਕੁਦਰਤੀ ਪ੍ਰਕਿਰਿਆ ਰਾਹੀਂ ਜੋ ਪਾਣੀ ਟਰੀਟ ਹੋ ਕੇ ਖੇਤੀ ਨੂੰ ਲੱਗਦਾ ਜੀ, ਉਸ ਜਗ੍ਹਾ ਤੇ ਇਹ ਜੋ ਲੰਗਰ ਅਤੇ ਜੋ ਪਾਰਕਿੰਗ ਦੀ ਸੇਵਾ ਕੀਤੀ ਜਾਊਗੀ। ਵੱਖ-ਵੱਖ ਨਗਰਾਂ ਵੱਲੋਂ ਜੋ ਸੰਤ ਸੀਚੇਵਾਲ ਦੇ ਸਹਿਯੋਗ ਨਾਲ ਇਹ ਹਰ ਸਾਲ ਮੇਲੇ ਵਿੱਚ ਜੋ ਆਉਣ ਵਾਲੀਆਂ ਸੰਗਤਾਂ ਵਾਸਤੇ ਜੋ ਪ੍ਰਬੰਧ ਕੀਤੇ ਜਾਂਦੇ ਆ ਜੀ। ਇਤਿਹਾਸਕ ਨਗਰ ਸ਼੍ਰੀ ਡੱਲਾ ਸਾਹਿਬ ਦੀ ਪਵਿੱਤਰ ਧਰਤੀ।